ਕੈਨੇਡਾ ਵੀਜ਼ਿਆਂ ਦੀ ਗਿਣਤੀ ਘਟਾ ਅਤੇ ਪੱਕੇ ਹੋਣ ਦੇ ਰਾਹ ਔਖੇ ਕਰ ਰਿਹਾ ਹੈ। ਪੀਆਰ ਲਈ ਇੱਕ ਨਵਾਂ ਦਰਵਾਜ਼ਾ ਖੁੱਲ੍ਹਦਾ ਨਜ਼ਰ ਆ ਰਿਹਾ ਹੈ। ਫ੍ਰੈਂਚ ਬੋਲਣ ਵਾਲਿਆਂ ਲਈ ਕੈਨੇਡਾ 'ਚ ਪੀਆਰ ਦਾ ਰਾਹ ਆਸਾਨ ਹੋ ਸਕਦਾ ਹੈ। ਕਿਊਬਿਕ ਤੋਂ ਬਾਹਰ Francophone ਇਮੀਗ੍ਰੇਸ਼ਨ ਨੂੰ ਉਤਸ਼ਾਹਿਤ ਕਰਨ ਲਈ ਕੀ ਕਰ ਰਹੀ ਹੈ? ਕੈਨੇਡਾ 'ਚ ਮੌਕਿਆਂ ਦੀ ਭਾਲ ਕਰਨ ਵਾਲੇ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਲਈ ਇੱਕ ਚੇਂਜਿੰਗ ਐਰਾ ਦਾ ਸੰਕੇਤ ਦਿੰਦਾ ਹੈ। Francophone ਲੋਕਾਂ ਲਈ ਸਥਾਈ ਨਿਵਾਸ ਦਾ ਰਸਤਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸੁਖਾਲਾ ਹੈ। IRCC ਨੇ 2 ਜੂਨ ਨੂੰ PNP draw ਦੇ ਵਿੱਚ ਸਿਰਫ 277 ਉਮੀਦਵਾਰਾਂ ਨੂੰ ਸੱਦਾ ਦਿੱਤਾ। ਫ੍ਰੈਂਚ 'ਚ ਮੁਹਾਰਤ ਰੱਖਣ ਵਾਲੇ ਉਮੀਦਵਾਰਾਂ ਨੂੰ ਪੀਆਰ ਹਾਸਲ ਕਰਨ ਤੇ ਕੈਨੇਡਾ ਦੇ ਲੇਬਰ ਮਾਰਕੀਟ 'ਚ ਵਧਣ ਫੁੱਲਣ ਦਾ ਇੱਕ ਵੱਖਰਾ ਫਾਇਦਾ ਹੁੰਦਾ ਹੈ। ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ 7500 ਸੱਦੇ ਜਾਰੀ ਕੀਤੇ ਗਏ ਸਨ। ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕੈਨੇਡਾ ਵੀਜ਼ਿਆਂ ਦੀ ਗਿਣਤੀ ਘਟਾ ਅਤੇ ਪੱਕੇ ਹੋਣ ਦੇ ਰਾਹ ਔਖੇ ਕਰ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ਪੀਆਰ ਲਈ ਇੱਕ ਨਵਾਂ ਦਰਵਾਜ਼ਾ ਖੁੱਲ੍ਹਦਾ ਨਜ਼ਰ ਆ ਰਿਹਾ ਹੈ। 2029 ਤੱਕ ਕੈਨੇਡਾ 'ਚ Francophone ਇਮੀਗ੍ਰੇਸ਼ਨ ਟੀਚਿਆਂ ਨੂੰ 12% ਤੱਕ ਵਧਾਉਣ ਲਈ ਹੋਰ ਫ੍ਰੈਂਚ express entry draw ਆ ਰਹੇ ਨੇ, ਜਦਕਿ 2025 'ਚ ਇਹ ਸਿਰਫ 8.5% ਸੀ। ਅਜਿਹਾ ਅਸੀਂ ਨਹੀਂ ਕਹਿ ਰਹੇ, ਬਲਕਿ ਨਵੀਂ ਕਾਰਨੀ ਸਰਕਾਰ ਦੀ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਬਿਆਨ ਦੇ ਵਿੱਚ ਕਹਿ ਰਹੀ ਹੈ, ਜਿਸ ਵਿੱਚ ਉਹਨਾਂ ਨੇ Francophone ਇਮੀਗ੍ਰੇਸ਼ਨ ਟੀਚਿਆਂ ਨੂੰ ਵਧਾਉਣ ਵੱਲ ਇਸ਼ਾਰਾ ਕੀਤਾ ਹੈ। ਇਹਦੇ ਤੋਂ ਇਹ ਸਾਫ਼ ਹੋ ਰਿਹਾ ਹੈ ਕਿ ਆਉਣ ਵਾਲੇ ਸਮੇਂ 'ਚ ਫ੍ਰੈਂਚ ਬੋਲਣ ਵਾਲਿਆਂ ਲਈ ਕੈਨੇਡਾ 'ਚ ਪੀਆਰ ਦਾ ਰਾਹ ਆਸਾਨ ਹੋ ਸਕਦਾ ਹੈ। ਦਰਅਸਲ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਸੈਸ਼ਨ ਦੌਰਾਨ ਸੰਸਦ ਮੈਂਬਰ ਗਾਇਲਾਇਮ ਡੈਸ਼ਨੇਸ ਥਿਰੀਆਲਟ ਨੇ ਸਵਾਲ ਕੀਤਾ ਕਿ ਸਰਕਾਰ ਕਿਊਬਿਕ ਤੋਂ ਬਾਹਰ Francophone ਇਮੀਗ੍ਰੇਸ਼ਨ ਨੂੰ ਉਤਸ਼ਾਹਿਤ ਕਰਨ ਲਈ ਕੀ ਕਰ ਰਹੀ ਹੈ। ਇਹਦੇ ਜਵਾਬ ਦੇ ਵਿੱਚ ਮੰਤਰੀ ਲੀਨਾ ਡਿਆਬ ਨੇ ਕਿਊਬਿਕ ਤੋਂ ਬਾਹਰ 6% ਫ੍ਰੈਂਚ ਬੋਲਣ ਵਾਲੇ ਦਾਖਲਿਆਂ ਦੇ 2024 ਦੇ ਟੀਚੇ ਨੂੰ ਪਾਰ ਕਰਨ ਦੀ ਸਰਕਾਰ ਦੀ ਯੋਜਨਾ ਨੂੰ ਦੱਸਿਆ, ਜਿਹਦੇ ਵਿੱਚ ਹੌਲੀ-ਹੌਲੀ ਉੱਚ ਟੀਚੇ ਨਿਰਧਾਰਤ ਕੀਤੇ ਜਾ ਰਹੇ ਨੇ, ਜਿੱਦਾਂ 2025 ਦੇ ਵਿੱਚ 8.5%, 2026 ਦੇ ਵਿੱਚ 9.5% ਤੇ 2027 ਦੇ ਵਿੱਚ 10% ਤੇ ਉਹਦੇ ਤੋਂ ਬਾਅਦ 2029 ਤੱਕ ਇਹਨਾਂ ਟੀਚਿਆਂ ਨੂੰ 12% ਤੱਕ ਲਿਜਾਣਾ ਮਿੱਥਿਆ ਗਿਆ ਹੈ। ਸਟੈਟਿਸਟਿਕਸ ਕੈਨੇਡਾ ਦੀ ਤਾਜ਼ਾ ਅਧਿਕਾਰਤ ਜਨਗਣਨਾ ਦੀ ਰਿਪੋਰਟ ਕਿਊਬਿਕ ਤੋਂ ਬਾਹਰ ਫਰੈਂਕੋਫੋਨਾਂ ਦੇ ਅਨੁਪਾਤ 'ਚ 1971 'ਚ 6.1% ਤੋਂ ਘਟ ਕੇ 2021 'ਚ ਸਿਰਫ 3.5% ਦੀ ਗਿਰਾਵਟ ਰਿਪੋਰਟ ਕਰਦੀ ਹੈ। 2 ਜੂਨ 2025 ਨੂੰ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਦੁਆਰਾ ਪ੍ਰਗਟ ਕੀਤਾ ਗਿਆ ਇਹ ਬੋਲਡ ਸਟੈਪ ਕੈਨੇਡਾ 'ਚ ਮੌਕਿਆਂ ਦੀ ਭਾਲ ਕਰਨ ਵਾਲੇ ਫ੍ਰੈਂਚ ਬੋਲਣ ਵਾਲੇ ਪ੍ਰਵਾਸੀਆਂ ਲਈ ਇੱਕ ਚੇਂਜਿੰਗ ਐਰਾ ਦਾ ਸੰਕੇਤ ਦਿੰਦਾ ਹੈ। ਟਾਰਗੇਟਿਡ express entry draw ਤੇ ਇਨੋਵੇਟਿਵ ਪ੍ਰੋਗਰਾਮਾਂ ਦੇ ਨਾਲ Francophone ਲੋਕਾਂ ਲਈ ਸਥਾਈ ਨਿਵਾਸ ਦਾ ਰਸਤਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸੁਖਾਲਾ ਹੈ। ਇਹ ਫ੍ਰੈਂਚ ਬੋਲਣ ਵਾਲੇ ਹੁਨਰਮੰਦ ਕਾਮਿਆਂ ਲਈ ਆਪਣੇ ਕੈਨੇਡੀਅਨ ਸੁਪਨੇ ਨੂੰ ਅੱਗੇ ਵਧਾਉਣ ਲਈ ਇੱਕ ਬਿਹਤਰ ਸਥਿਤੀ ਬਣਾਉਂਦਾ ਹੈ। ਕੈਨੇਡਾ ਨੇ 2003 ਤੋਂ ਸਤੰਬਰ 2024 ਤੱਕ ਕਿਊਬਿਕ ਤੋਂ ਬਾਹਰ 1,32,195 ਫ੍ਰੈਂਚ ਬੋਲਣ ਵਾਲੇ ਸਥਾਈ ਨਿਵਾਸੀਆਂ ਦਾ ਸਵਾਗਤ ਕੀਤਾ। ਨਵੇਂ ਟੀਚਿਆਂ ਮੁਤਾਬਕ ਇਸ ਨੂੰ ਤੇਜ਼ ਕਰਨਾ ਤੇ ਇਹ ਯਕੀਨੀ ਬਣਾਉਣਾ ਹੈ ਕਿ Francophone ਭਾਈਚਾਰਿਆਂ ਨੂੰ ਸੱਭਿਆਚਾਰਕ ਤੇ ਆਰਥਿਕ ਤੌਰ ਤੇ ਪ੍ਰਫੁੱਲਿਤ ਕੀਤਾ ਜਾਵੇ। ਇਸ ਸਾਲ ਹੁਣ ਤੱਕ ਫ੍ਰੈਂਚ ਕੇਂਦਰਿਤ ਡਰਾ ਰਾਹੀਂ 18,500 ਅਰਜ਼ੀਆਂ ਦੇਣ ਲਈ ਸੱਦਾ ਦਿੱਤਾ ਗਿਆ ਹੈ, ਜੋ ਕਿ ਸਾਰੇ express entry ਸੱਦਿਆਂ ਦਾ ਤਕਰੀਬਨ 54% ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਬਾਕੀ ਸਟਰੀਮਸ ਦੇ ਮੁਕਾਬਲੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਰੱਖਣ ਵਾਲਿਆਂ ਲਈ CRS score ਵੀ ਘੱਟ ਰਹਿੰਦਾ ਆ। 21 ਮਾਰਚ 2025 ਨੂੰ ਇੱਕ ਡਰਾ ਕੱਢਿਆ ਜਾਂਦਾ, ਜਿਹਦੇ ਵਿੱਚ 7500 ਦੇ ਕਰੀਬ ਸੱਦੇ ਦਿੱਤੇ ਜਾਂਦੇ ਆ ਤੇ CRS ਹੁੰਦਾ ਆ 379। ਉਹਦੇ ਤੋਂ ਬਾਅਦ ਤੇ ਉਹਦੇ ਤੋਂ ਪਹਿਲਾਂ ਦੇ ਜੇ ਆਪਾਂ ਡਰਾ ਦੀ ਗੱਲ ਕਰ ਲਈਏ, 6 ਮਾਰਚ ਨੂੰ 2025 ਨੂੰ 4500 ITA ਸੱਦੇ ਜਾਂਦੇ ਆ, ਉਹਦੇ ਵਿੱਚ CRS score ਰਹਿੰਦਾ ਹੈ 410। 19 ਫਰਵਰੀ 2025 ਨੂੰ 6500 ITA ਭੇਜੇ ਜਾਂਦੇ ਆ, ਜਿਹਦੇ ਵਿੱਚ CRS 428 ਰੱਖਿਆ ਜਾਂਦਾ। ਇਹਦੇ ਉਲਟ ਹੋਰ ਸ਼੍ਰੇਣੀਆਂ ਜਾਂ ਪ੍ਰੋਗਰਾਮਾਂ ਦੇ ਲਈ ITA ਦੀ ਗਿਣਤੀ ਘਟ ਰਹੀ ਹੈ। IRCC ਨੇ 2 ਜੂਨ ਨੂੰ PNP ਡਰਾ ਦੇ ਵਿੱਚ ਸਿਰਫ 277 ਉਮੀਦਵਾਰਾਂ ਨੂੰ ਸੱਦਾ ਦਿੱਤਾ। ਇਹ ਗਿਣਤੀ ਆਮ PNP ਡਰਾ ਦਾ ਵੀ ਲਗਭਗ ਅੱਧਾ ਆ।